ਸੰਗਤ ਜੀ, ਅੱਜ ਅਸੀਂ ਇੱਕ ਹੋਰ ਭੈਣ ਦਾ ਵਿਆਹ ਅਸੀਂ ਆਪਣੇ ਉਮੀਦਾਂ ਦੇ ਘਰ Serve Humanity Serve God Charitable Trust ਦੇ ਵਿੱਚ, ਉਹ ਵੀ ਗੁਰਪੁਰਬ ਦੇ ਦਿਨ ਅਸੀਂ ਇੱਥੇ ਆਯੋਜਿਤ ਕੀਤਾ ਹੈ। ਇਹ ਸਰ ਤੁਹਾਡੀ ਸਾਰੀ ਸੰਗਤ ਦੇ ਸਹਿਯੋਗ ਨਾਲ, ਪਿਆਰ ਨਾਲ ਅਸੀਂ ਇਹ ਚੀਜ਼ਾਂ ਕਰ ਪਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਇਹ ਵੀ ਦਿਖਾਉਂਦੇ ਹਾਂ ਕਿ ਤੁਹਾਡੇ ਦਸਵੰਧਾਂ ਦੇ ਨਾਲ ਅਸੀਂ ਭੈਣ ਦੇ ਵਿਆਹ ਦੇ ਲਈ ਕੀ ਕੀ ਤਿਆਰੀ ਕੀਤੀਆਂ ਨੇ।
ਕਾਜ ਰਚਾਇਆ, ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਨਿਵਾਸੀ। ਜਨ ਨਾਨਕ ਬੋਲੇ ਚੌਥੀ ਲਾਵੈ ਹਰ, ਪਾਇਆ ਪ੍ਰਭ ਅਬਿਨਾਸੀ।
ਇਹ ਸੰਗਤ ਦੇ ਸਹਿਯੋਗ ਨਾਲ ਸੇਵਾਵਾਂ ਚੱਲ ਰਹੀਆਂ ਦੁੱਧ ਦੀਆਂ।
ਜਨ ਨਾਨਕ ਬੋਲੇ ਚੌਥੀ ਲਾਵੈ ਹਰ, ਪਾਇਆ ਪ੍ਰਭ ਅਬਿਨਾਸੀ।
ਮਨੀਸ਼ ਵੀਰ ਜੀ ਸਮਾਨ ਲੈ ਕੇ ਆਉਂਦੇ ਹੋਏ।
ਜਨ ਨਾਨਕ ਬੋਲੇ ਚੌਥੀ ਲਾਵੈ ਹਰ, ਪਾਇਆ ਪ੍ਰਭ ਅਬਿਨਾਸੀ।
ਇਹਨਾਂ ਦਾ ਕਲਰ ਆ, ਉਹ ਬੰਨ੍ਹਦੇ ਨੇ।
ਜਨ ਨਾਨਕ ਬੋਲੇ ਚੌਥੀ ਲਾਵੈ ਹਰ, ਪਾਇਆ ਪ੍ਰਭ ਅਬਿਨਾਸੀ।
ਆ ਲਾਲ ਵਾਲੀ ਬੰਨ੍ਹੋ ਅੱਜ ਸ਼ਗਨ।
ਚਾਰ ਬਾਤਸ਼ਾਹ ਤੇ ਚਾਰ ਬੱਚੇ ਧੰਨਵਾਦੀ ਹਾਂ, ਧੰਨਵਾਦੀ ਹਾਂ ਇਹਨਾਂ ਦੇ ਮਾਤਾ ਪਿਤਾ। ਬੜੀ ਆਸਤੇ ਆਸਤੇ, ਨਹੀਂ ਤਾਂ ਕਈ ਵਾਰੀ ਐ ਹੁੰਦਾ ਮੁੰਡਾ ਪਹਿਲਾਂ ਉੱਠ ਖੜਦਾ, ਕੁੜੀ ਬਾਅਦ ਚ ਉੱਠ ਖੜਦੀ ਹੈ। ਕਈ ਵਾਰੀ ਕੁੜੀ ਪਹਿਲਾਂ ਉੱਠ ਖੜਦੀ, ਮੁੰਡਾ ਬਾਅਦ ਚ ਉੱਠ ਖੜਦਾ। ਸੰਗਤ ਹੱਸਣ ਲੱਗ ਜਾਂਦੀ, ਮਜ਼ਾਕ ਬਣਾ ਲੈਂਦੇ। ਧੰਨਵਾਦੀ ਹਾਂ ਸੰਗਤਾਂ ਦੇ ਜਿਨ੍ਹਾਂ ਨੇ ਕਿ ਪਿਆਰ ਦਾ ਸਬੂਤ ਦਿੱਤਾ। ਆਓ, ਵਿਆਹ ਹੁਆ ਮੇਰੇ ਬਾਬੁਲਾ, ਗੁਰਮੁਖੀ ਹਰ ਪਾਇਆ। ਬਹੁਤ ਸਾਰੀਆਂ ਸੰਗਤਾਂ ਵੱਲੋਂ ਕੀਰਤਨ ਦਾ ਸਤਿਕਾਰ ਕੀਤਾ ਗਿਆ ਹੈ, ਮਾਇਆ ਦੇ ਨਾਲ ਜਥੇ ਨੂੰ ਨਿਵਾਜਿਆ ਗਿਆ ਹੈ। ਜਿਸ ਖਜ਼ਾਨੇ ਆਏ ਸਹੀ ਖਜ਼ਾਨੇ ਭਰਪੂਰ, ਕਾਲ ਕੰਟਕ ਦੂਰ, ਸੇਵਾ ਮਨਜ਼ੂਰ। ਮਨੁੱਖਤਾ ਦੀ ਸੇਵਾ
ਬਾਣੀ ਬ੍ਰਹਮਾ ਭੇਦ ਧਰਮ ਦ੍ਰਿੜੋ, ਸਹਿਜ ਆਨੰਦ ਹੋਆ ਪੈਰੀ ਆਰੰਭ ਕਾਜ ਰਚਾਇਆ।
ਜਿਹੜੇ ਜਿਨ੍ਹਾਂ ਨੇ ਕਿ ਇਹ ਸੇਵਾ ਦਾ
ਹਉਮੈ ਰੋਗ ਕੀਆ ਦੁਖ ਲਾਥਾ, ਆਪੇ ਆਪੈ ਗੁਰਮਤਿ ਖਾਧਾ। ਕਾਲ ਮੂਰਤ ਬਰ ਪਾਇਆ ਅਬਿਨਾਸੀ, ਨਾਨਕ ਤੇ ਮਰੈ ਨ ਜਾਇਆ।
ਪਿਤਾ ਜੀ
ਕਾਲ ਮੂਰਤ ਬਰ ਪਾਇਆ ਅਬਿਨਾਸੀ, ਕਾਲ ਮੂਰਤ ਬਰ ਪਾਇਆ ਅਬਿਨਾਸੀ, ਨਾਨਕ ਦੇ ਮਰੈ ਨ ਜਾਇਆ।
ਇਹ ਕਾਲ
ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਵਿਆਹ।
ਦੋ ਬੱਚੇ ਸਨਮੁਖ ਹੋਏ ਨੇ, ਗ੍ਰਸਤ ਮਾਰਗ ਪ੍ਰਵੇਸ਼ ਹੋਏ ਨੇ। ਮੇਰੇ ਪਾਤਸ਼ਾਹ ਹਰ ਮੈਦਾਨੇ ਹਰ ਦੀਵਾਨੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ, ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੀ ਹਰ ਪਾਇਆ। ਉਸ ਤੋਂ ਉਪਰੰਤ ਛੇ ਪੌੜੀਆਂ ਦਾ ਵਿਆਹ ਹੋਆ ਮੇਰੇ।